ਗੋਲੀਆਂ ਰਾਣੀ ਸੁੰਦਰਾਂ ਦੇ ਮਹਿਲਾਂ ਵਿੱਚ ਗਈਆਂ। ਜੁੰਮੇਵਾਰ ਗੋਲੀ ਨੇ ਜਾ ਕੇ ਆਖਿਆ, ਰਾਣੀ ਜੀ, ਐਸਾ ਜੋਗੀ ਤੁਸੀਂ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ ਹੋਣਾ। ਜਿਹੜਾ ਪਹਿਲਾਂ ਜੋਗੀ ਆਉਂਦਾ ਸੀ, ਉਹਨੂੰ ਪਕੜ ਕੇ ਰਾਣੀ ਸੁੰਦਰਾਂ ਕੈਦ ਕਰ ਦਿਆ ਕਰਦੀ ਸੀ। ਰਾਣੀ ਸੁੰਦਰਾਂ ਨੂੰ ਜਾ ਕੇ ਦੱਸਿਆ ਗੋਲੀਆਂ ਨੇ, ਸੁੰਦਰਾਂ, ਸਾਧ ਭਿੱਛਿਆ ਨਹੀਂ ਲੈਂਦਾ, ਤੇਰੇ ਹੱਥੋਂ ਭਿੱਛਿਆ ਮੰਗਦਾ, ਤੈਨੂੰ ਪਾਉਣੀ ਪੈ ਗਈ। ਸੁੰਦਰਾਂ ਕਹਿੰਦੀ, ਇਹੋ ਜਿਹਾ ਕਿਹੜਾ ਆ ਗਿਆ? ਅੱਜ ਤੱਕ ਮੇਰੇ ਤੱਕ ਕਿਸੇ ਨੇ ਸੁਨੇਹਾ ਨਹੀਂ ਦਿੱਤਾ। ਉਹ ਜਿੰਨੇ ਸਾਧੂ ਆਏ, ਜਿੰਨੇ ਜੋਗੀ ਆਏ, ਮੈਂ ਫੜ ਫੜ ਕੇ ਕੈਦ ਕਰ ਦਿੱਤੇ, ਇਹਨੂੰ ਵੀ ਉੱਥੇ ਕੈਦ ਕਰ ਦਿਓ। ਗੋਲੀਆਂ ਕਹਿੰਦੀਆਂ, ਸੁੰਦਰਾਂ, ਮੱਥਾ ਚੰਨ ਜਿਹਾ, ਜਵਾਨ ਸੋਹਣਾ, ਉਹਦੇ ਕੰਨਾਂ 'ਚ ਦਰਸ਼ਨੀ ਮੁੰਦਰਾਂ ਨੇ। ਰੂਪ ਜਗਦਾ ਈ ਲਾਈਟ ਦੇ ਵਾਂਗ ਉਹਦਾ, ਉਹਦੇ ਕੰਨਾਂ 'ਚ ਦਰਸ਼ਨੀ ਮੁੰਦਰਾਂ ਨੇ। ਸੁੰਦਰਾਂ, ਉਹ ਕੋਈ ਮਾੜਾ ਮੋਟਾ ਜੋਗੀ ਨਹੀਂ, ਜਤੀ ਸਤੀ ਜਾਪਦਾ ਹੈ, ਗੁਰੂ ਵਾਲਾ ਜਾਪਦਾ ਹੈ, ਵਿਦਵਾਨ ਜਾਪਦਾ ਹੈ, ਭਗਤੀ 'ਚ ਲੀਨ ਹੋਇਆ ਜਾਪਦਾ ਹੈ। ਸੁੰਦਰਾਂ ਨੇ ਇੰਨੀ ਸਿਫਤ ਸੁਣੀ, ਸੁੰਦਰਾਂ ਨੇ ਘੁੰਡ ਕੱਢਿਆ ਹੋਇਆ। ਸੁੰਦਰਾਂ ਹੁਣ ਅੰਦਰੋਂ ਨਿਕਲੀ ਹੈ। ਜੋਗੀ ਦੇ ਕੀਤੇ ਜਦੋਂ ਦਰਸ਼ਨ ਸੁੰਦਰਾਂ ਨੇ, ਜੋਗੀ ਖੜ ਗਿਆ। ਸੁੰਦਰਾਂ ਕਹਿੰਦੀ ਆ,